ਗੁਰੂ ਨਗਰੀ ਅੰਮ੍ਰਿਤਸਰ ਸਮਾਰਟ ਸਿਟੀ, ਇਹਨਾਂ ਸ਼ਬਦਾਂ ਦੇ ਨਾਲ ਅੰਮ੍ਰਿਤਸਰ ਨੂੰ ਸੰਬੋਧਨ ਕੀਤਾ ਜਾਂਦਾ ਹੈ, ਪਰ ਵਿਭਾਗਾਂ ਵੱਲੋਂ ਆਖਿਆ ਜਾਂਦਾ ਹੈ ਕਿ ਅੰਮ੍ਰਿਤਸਰ ਸਮਾਰਟ ਸਿਟੀ ਹੈ। ਤੇ ਇਹ ਤੁਸੀਂ ਹਾਲਾਤ ਦੇਖੋ, ਅੰਮ੍ਰਿਤਸਰ ਦੇ ਵਿਚਕਾਰ ਅਸੀਂ ਮੌਜੂਦ ਹਾਂ, ਈਸਟ ਮੋਹਨ ਨਗਰ, ਵਿਧਾਨ ਸਭਾ ਹਲਕਾ ਪੂਰਬੀ। ਜਿਹੜੇ ਵਿਧਾਇਕ ਨੇ ਇੱਥੋਂ ਦੇ ਹਲਕੇ ਦੇ, ਡਾਕਟਰ ਜੀਵਨਜੋਤ ਕੌਰ ਨੇ, ਤੇ ਉਹ ਮੇਰੇ ਖਿਆਲ ਨਾਲ ਕਦੀ ਵੀ ਇਸ ਇਲਾਕੇ ਵਿੱਚ ਆਏ ਵੀ ਨਹੀਂ ਹੋਣੇ ਤੇ ਉਹਨਾਂ ਨੂੰ ਪਤਾ ਵੀ ਨਹੀਂ ਹੋਣਾ ਕਿ ਉਹਨਾਂ ਦੀ ਕਨਸਟੀਚੁਐਂਸੀ ਦੇ ਵਿੱਚ ਇੱਕ ਈਸਟ ਮੋਹਨ ਨਗਰ ਇਲਾਕਾ ਵੀ ਹੈ, ਕਿਉਂਕਿ ਜੇ ਉਹਨਾਂ ਨੂੰ ਪਤਾ ਹੁੰਦਾ ਤਾਂ ਇਸ ਤਰ੍ਹਾਂ ਦੇ ਸ਼ਾਇਦ ਹਾਲਾਤ ਨਾ ਬਣਦੇ। ਵਿਭਾਗਾਂ ਵੱਲੋਂ ਲਗਾਤਾਰ ਲੋਕਾਂ ਨੂੰ ਭਰਮਾਇਆ ਜਾਂਦਾ ਹੈ, ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ ਕਿ ਅੰਮ੍ਰਿਤਸਰ ਸਮਾਰਟ ਸਿਟੀ ਹੈ, ਤੇ ਤੁਸੀਂ ਇਹ ਦੇਖੋ ਕਿ ਤੁਸੀਂ ਆਪ ਹੀ ਦੱਸ ਸਕਦੇ ਹੋ ਸਾਨੂੰ ਕਿ ਇਹ ਸਮਾਰਟ ਸਿਟੀ ਹੈ ਜਾਂ ਨਹੀਂ। ਸੋ ਸਮਾਰਟ ਸਿਟੀ ਅਗਰ ਹੈ ਵੀ ਤੇ ਉਹ ਵੀ ਕਾਗਜ਼ਾਂ ਦੇ ਵਿੱਚ। ਸੋ ਇਹ ਜਿਹੜੇ ਇੱਥੋਂ ਦੇ ਇੰਡਸਟਰੀ ਦੇ ਜਿਹੜੇ ਲੋਕ ਨੇ, ਇੱਥੋਂ ਦੇ ਜਿਹੜੇ ਕਾਰੀਗਰ ਨੇ ਜਾਂ ਇੰਡਸਟਰੀ ਮਾਲਕ ਨੇ, ਉਹ ਮੋਟੇ ਟੈਕਸ ਦਿੰਦੇ ਹੋਣਗੇ ਸਰਕਾਰ ਨੂੰ, ਤੇ ਪਰ ਸਹੂਲਤਾਂ ਤੁਹਾਡੇ ਸਾਹਮਣੇ ਨੇ। ਸੀਵਰੇਜ ਦੀ ਬਲੋਕੇਜ ਹੈ ਤੇ ਗੰਦਗੀ ਕਿਸ ਕਦਰ ਫੈਲੀ ਹੋਈ ਹੈ। ਇੱਥੇ ਸਾਡੇ ਨਾਲ ਮੌਜੂਦ ਨੇ ਇੱਥੋਂ ਦੇ ਵਸਨੀਕ, ਉਹਨਾਂ ਤੋਂ ਜਾਣਦੇ ਹਾਂ ਕਿ ਕਿੰਨੀ ਦੇਰ ਤੋਂ ਇਹ ਹਾਲਾਤ ਇੱਥੋਂ ਦੇ ਬਣੇ ਨੇ।
ਲਗਭਗ ਮਹੀਨੇ ਤੋਂ ਉੱਪਰ ਹੋ ਗਿਆ ਜਨਾਬ, ਇਸ ਹਾਲਾਤ ਨੂੰ ਦੇਖਦੇ ਆਏ ਹਾਂ। ਇਸ ਬਾਰੇ ਅਸੀਂ ਆਪਣੇ ਆਲਾ ਅਧਿਕਾਰੀਆਂ ਨੂੰ, ਜਿਹੜੇ ਕਾਰਪੋਰੇਸ਼ਨ ਦੇ ਨੇ, ਜੇਈ ਸਾਹਿਬ ਨੇ, ਐਸਡੀਓ ਨੇ, ਇਲਾਕੇ ਦੇ ਸੁਪਰਵਾਈਜ਼ਰ ਨੇ, ਕਈ ਵਾਰੀ ਉਹਨਾਂ ਨੂੰ ਬੁਲਾਇਆ ਔਰ ਸਰਵੇ ਵੀ ਕਰਕੇ ਗਏ ਨੇ, ਚੈੱਕ ਵੀ ਕਰਕੇ ਗਏ ਨੇ ਤੇ ਕਹਿੰਦੇ ਨੇ ਕਿ ਅਸੀਂ ਸਕਸ਼ਨ ਗੱਡੀਆਂ ਆਉਣਗੀਆਂ ਜੀ। ਉਹਨਾਂ ਨੂੰ ਕਹਿੰਦੇ ਸਾਨੂੰ ਸਕਸ਼ਨ ਗੱਡੀਆਂ ਨਹੀਂ ਮਿਲਦੀਆਂ ਪਈਆਂ। ਪਹਿਲੀ ਗੱਲ ਤਾਂ ਇਹੀ ਹੈ, ਅੱਜ ਆਉਂਦੀ ਹੈ, ਕੱਲ੍ਹ ਆਉਂਦੀ ਹੈ, ਸਵੇਰੇ ਆਉਂਦੀ ਹੈ, ਸ਼ਾਮੀ ਆਉਂਦੀ ਹੈ। ਮੇਰਾ ਫੋਨ ਚੈੱਕ ਕਰ ਲਓ, ਰੋਜ਼ ਦੀਆਂ ਘੱਟੋ ਘੱਟ ਦੋ ਦੋ, ਚਾਰ ਚਾਰ, ਪੰਜ ਪੰਜ ਮਿਸ ਕਾਲਾਂ ਫੋਨ ਕਰ ਰਹੇ ਆ। ਕਈ ਵਾਰੀ ਫੋਨ ਚੁੱਕ ਲੈਂਦੇ ਆ, ਕਈ ਵਾਰੀ ਉਸ ਦਾ ਵੀ ਜਵਾਬ ਨਹੀਂ ਦਿੰਦੇ ਹੈਗੇ। ਉਹ ਕਹਿੰਦੇ ਸਾਡੇ ਹੱਥ ਖੜ੍ਹੇ, ਸਾਨੂੰ ਗੱਡੀਆਂ ਮਿਲਣਗੀਆਂ ਤਾਂ ਅਸੀਂ ਕੰਮ ਕਰਾਂਗੇ। ਤੁਸੀਂ ਇਹ ਇੱਥੇ ਦੇਖਦੇ ਪਏ ਹੋ ਕੂੜੇ, ਅੱਗੇ ਜਾ ਕੇ ਕੂੜੇ ਦੇ ਡੰਪ ਦੇਖੋ, ਮੋੜ ਮੁੜ ਕੇ ਦੇਖੋ, ਪੈਰ ਰੱਖਣ ਦੀ ਥਾਂ ਨਹੀਂ ਹੈਗੀ, ਫੁੱਟ ਫੁੱਟ, ਡੇਢ ਡੇਢ ਫੁੱਟ ਦੇ ਟੋਏ ਹੈਗੇ ਨੇ, ਠੀਕ ਹੈ ਨਾ? ਤੇ ਕਿਹੜਾ ਕਿਸੇ ਨੇ ਕੰਮ ਕਰਨਾ, ਲੇਬਰ ਵਾਲਾ ਰਾਤ ਤੁਸੀਂ ਥੋੜ੍ਹੀ ਦੇਰ ਪਹਿਲੇ ਆਉਂਦੇ ਨਾ, ਤੁਹਾਨੂੰ ਇੱਥੇ ਨਜ਼ਰ ਆ ਜਾਣਾ ਸੀ ਕਿ ਦੋ ਬੰਦੇ ਬਜ਼ੁਰਗ ਜਿਹੜੇ ਐਕਟਿਵਾ ਤੇ ਜਾ ਰਹੇ ਨੇ, ਜਿਨ੍ਹਾਂ ਕੋਲ ਸੰਭਾਲਿਆ ਨਹੀਂ ਗਿਆ, ਉਹ ਡਿੱਗ ਪਏ ਨੇ ਵਿੱਚ।
ਤੁਹਾਨੂੰ ਪਤਾ ਤੁਹਾਡੇ ਵਿਧਾਇਕ ਕੌਣ ਨੇ?
ਸਾਡੇ ਵਿਧਾਇਕ ਮਾਨਯੋਗ ਹੈਗੇ ਨੇ ਜੀਵਨਜੋਤ ਕੌਰ ਜੀ, ਪਰ ਮੈਂ ਕਦੀ ਦੇਖਿਆ ਨਹੀਂ ਉਹਨਾਂ ਇਲਾਕੇ ਦੇ ਵਿੱਚ ਕਿ ਇਸ ਆਉਂਦੇ ਹੋਣ। ਐਡੀ ਤਗੜੀ ਇੰਡਸਟਰੀ ਹੈਗੀ ਹੈ, ਵਪਾਰੀਆਂ ਕੋਲ ਇੰਨਾ ਟੈਕਸ ਜਾਂਦਾ ਹੈਗਾ, ਵਪਾਰੀ ਫੋਕਲ ਪੁਆਇੰਟ ਤੁਸੀਂ ਇੰਨੀ ਸੁਵਿਧਾ ਦਿੰਦੇ ਪਏ ਹੈਗੇ ਹੋ, ਉੱਥੇ ਸੜਕਾਂ ਬਣਾ ਰਹੇ ਹੋ, ਸਭ ਕੁਝ ਕੰਮ ਕਰਦੇ ਪਏ ਹੋ, ਬਾਕੀ ਇਲਾਕਿਆਂ ਦਾ ਖਿਆਲ ਕਰਨਾ ਚਾਹੀਦਾ ਹੈਗਾ। ਅਗਰ ਤੁਸੀਂ ਧਿਆਨ ਨਾਲ ਦੇਖੋ, ਮੈਨੂੰ ਨਹੀਂ ਲੱਗਦਾ ਕਿ ਸਾਡੇ ਇਲਾਕੇ 'ਚ ਕਿਸੇ ਤਰ੍ਹਾਂ ਦਾ ਕੋਈ ਵਿਕਾਸ ਹੋਇਆ। ਤੁਸੀਂ ਰੋਡਸ ਦੇਖ ਲਵੋ, ਤੁਸੀਂ ਸੀਵਰੇਜ ਸਿਸਟਮ ਦੇਖ ਲਵੋ, ਤੁਸੀਂ ਲਿਫਟਿੰਗ ਦੀ, ਕੂੜੇ ਦੀ ਲਿਫਟਿੰਗ ਦੇਖ ਲਵੋ, ਕਿਸੇ ਵੱਲੋਂ ਉਹ ਸਟਰੀਟ ਲਾਈਟ ਦੇਖ ਲਓ, ਰਾਤੀ ਆ ਕੇ ਦੇਖ ਲਵੋ, ਅੱਧੀਆਂ ਤੇ ਸਟਰੀਟ ਲਾਈਟਾਂ ਨਹੀਂ ਜਗਦੀਆਂ ਹੈਗੀਆਂ ਤੇ। ਔਰ ਥੋੜ੍ਹੀ ਬਾਕੀ ਹਨੇਰੇ ਵੇਲੇ ਵੀ ਆਓਗੇ ਨਾ, ਤੁਹਾਨੂੰ ਉੱਥੇ ਲੱਗੇਗਾ ਕੋਈ ਈ ਰਿਕਸ਼ਾ ਉੱਥੇ ਖਲੋਤਾ ਹੈ ਜਿਹੜਾ ਚਿੱਟਾ ਪੀ ਰਿਹਾ, ਕੋਈ ਉੱਥੇ ਖਲੋਤਾ, ਕੋਈ ਉੱਥੇ ਖਲੋਤਾ ਹੈ। ਮਤਲਬ ਕਿ ਕੋਈ ਪ੍ਰਸ਼ਾਸਨ ਨਾਂ ਦੀ ਚੀਜ਼ ਨਹੀਂ ਰਹਿ ਗਈ, ਨਾ ਤੇ ਪੁਲਿਸ ਵੱਲੋਂ ਕੋਈ ਸਹਿਯੋਗ ਮਿਲਦਾ ਪਿਆ ਹੈਗਾ ਵਾ। ਉਹ ਵੀ ਗੱਡੀਆਂ ਲਾ ਕੇ ਆਪਣੇ ਚੌਂਕ 'ਚ ਖਲੋ ਜਾਂਦੇ ਹੈਗੇ ਨੇ, ਠੀਕ ਹੈ ਜੀ, ਅਸੀਂ ਆਪਣੀ ਡਿਊਟੀ ਕਰਦੇ ਪਏ ਹੈਗੇ ਆ। ਜੋ ਕਈ ਵਾਰੀ ਇੱਥੇ ਲੁੱਟ ਦੀਆਂ ਵਾਰਦਾਤਾਂ, ਭਈਆਂ ਕੋਲ ਪੈਸੇ ਖੋਹ ਕੇ ਲੈ ਜਾਂਦੇ ਚਪੇੜਾਂ ਮਾਰ ਕੇ।